ਓ ਸਿਮੋ, ਆ ਫੜ, ਕੋਈ ਦੇਖ ਵੀ ਨਾ ਲਵੇ। ਹੈਪੀ ਵੈਲੈਂਟਾਈਨ ਡੇ ਤੈਨੂੰ, ਫੜ। ਬੇ ਤੂੰ ਬੁੱਢਾ ਹੋਣ ਵਾਲਾ ਹੋ ਗਿਆ ਹੁਣ ਤਾਂ, ਟਿਕ ਜਾ ਕਰ ਮਸਕਰੀਆਂ ਜਾਂ ਕਰਨੋਂ। ਕਦੇ ਕੁਛ ਚੱਕ ਲਿਆਉਣਾ, ਕਦੇ ਕੁਛ ਚੱਕ ਲਿਆਉਣਾ। ਅੱਜ ਕੀ ਹੋ ਗਿਆ ਵੇ ਤੈਨੂੰ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿੱਥੋਂ ਲਿਆਇਆ ਵੇ, ਕਿਹਦਾ ਤੋੜ ਕੇ ਲਿਆਇਆ ਇਹ? ਆਹੋ, ਤੈਨੂੰ ਤਾਂ ਲੱਗਦਾ ਤੋੜ ਕੇ ਲਿਆਇਆ, ਇਹ ਤਾਂ ਮੈਂ ਡੇਢ ਸੌ ਰੁਪਏ ਦਾ ਲਿਆਇਆ ਉੱਥੋਂ ਮੰਗ ਕੇ। ਫਿਰ ਕਹੇਂਗੀ ਦੱਸਿਆ ਨਹੀਂ। ਮੈਂ ਤਾਂ ਮਸਾ ਲਿਆਇਆ ਮੰਗ ਕੇ, ਤੂੰ ਮੇਰੇ ਬੇਇੱਜ਼ਤੀ ਕਰ ਦਿੰਨੀ ਆ। ਕੋਈ ਗੱਲ ਆ ਗਈ? ਮੈਂ ਹੋਰ ਨੂੰ ਦੇ ਦੂੰ ਜਾ ਕੇ ਕਿਸੇ ਨੂੰ। ਬੇ ਤੂੰ ਐ ਫੜਾਇਆ ਮੈਂ ਹੋਰ ਨੂੰ? ਬਾਹਲੇ ਬੋਲਦਾ ਤੂੰ, ਮੈਥੋਂ ਕਿਤੇ ਹੋਰ ਨਾ ਕੁਛ ਲੈ ਲਈ। ਤੂੰ ਫੜਾ ਨਾ ਮੈਨੂੰ ਫੁੱਲ ਜਾਂ, ਮੈਂ ਸਾਂਭ ਕੇ ਰੱਖੂੰਗੀ ਤੇਰੀ ਨਿਸ਼ਾਨੀ, ਬੁੜਾ ਜਾਣਾ ਹੋਵੇ ਕਿਸੇ ਥਾਂ ਦਾ। ਉਹ ਤੂੰ ਮੈਨੂੰ ਪੁੱਠਾ ਨਾ ਬੋਲਿਆ ਕਰ, ਪੁੱਠਾ ਨਾ ਬੋਲਿਆ ਕਰ। ਕਿਸੇ ਦਿਨ ਫੇਰ ਕਹੇਂਗੀ ਦੱਸਿਆ ਨਹੀਂ, ਬੁੜਾ ਬੁੜਾ ਜਿਹਾ ਕਰਦੀ ਰਹਿਣੀ ਆ, ਫਿਰ ਝਾਕੇਂਗੀ ਤਾਂ ਢਾਂ ਜੇ ਮੈਂ ਮਾਰਿਆ ਤੇਰੇ ਧੌਣ ਦੇ ਪਿੱਛੇ। ਜੀ ਤੁਸੀਂ ਤਾਂ ਗੁੱਸਾ ਵਾਲਾ ਕਰਦੇ ਹੋ। ਮੈਂ ਤੁਹਾਨੂੰ ਐ ਕਹਿੰਦੀ ਸੀ ਹੈਪੀ ਵੈਲੈਂਟਾਈਨ ਡੇ, ਅੱਜ ਚੌਦਾਂ ਫਰਵਰੀ ਆ, ਮੈਨੂੰ ਨੀ ਯਾਦ ਸੀ, ਹੁਣ ਪਤਾ ਲੱਗ ਗਿਆ। Thank you ਜੀ, thank you.